ਜਿੱਦਾਂ ਹੀ ਟਿਊਬ ਕੱਢੀ ਆ, ਬਿਲਕੁਲ ਕਾਊਂਟਰ ਦੇ ਕੋਲ ਹੀ ਟਿਊਬ ਸੀ, ਜਿੱਦਾਂ ਹੀ ਟਿਊਬ ਕੱਢ ਕੇ ਉਹ ਪਿੱਛੇ ਮੁੜੀ ਆ, ਉਹਨਾਂ ਨੇ ਕਾਊਂਟਰ ਦੇ ਉੱਪਰੋਂ ਹੀ ਉਲਟ ਕੇ ਗੱਲਾ ਖੋਲ ਕੇ ਸਾਰੇ ਵਿੱਚੋਂ ਸਾਰੇ ਪੈਸੇ ਕੱਢ ਕੇ ਲੈ ਗਏ। ਅਜੇ ਪੁਲਿਸ ਆਈ ਹੈ ਜੀ, ਉਹਨਾਂ ਦਾ ਕੁਝ ਵੀ ਨਹੀਂ ਹੈ। ਨਾ ਕਦੀ ਪਹਿਲਾਂ ਜਿਹੜੀਆਂ ਦੁਕਾਨਾਂ ਲੁੱਟ ਹੋਈਆਂ, ਨਾ ਉਹਨਾਂ ਦਾ ਕਦੀ ਹੋਇਆ ਕੁਝ, ਨਾ ਇਹਨਾਂ ਦਾ ਹੋਣਾ।
ਪ੍ਰਸ਼ਾਸਨ ਤੋਂ ਇਹ ਮੰਗ ਕਰ ਕਰ- ਕਰ ਰਹੇ ਹਾਂ ਕਿ ਘਟਨਾ ਸਾਡੇ ਨਾਲ ਦੁਬਾਰਤੀ ਨਾ ਹੋਵੇ, ਕਿਉਂਕਿ ਦੋ ਤਿੰਨ ਵਾਰੀ ਪਹਿਲਾਂ ਵੀ ਹੋ ਚੁੱਕੀ ਹੈ। ਅਸੀਂ ਆਪਣੇ ਆਪ ਨੂੰ ਬੜੇ ਇਨਸਿਕਿਉਰ ਫੀਲ ਕਰ ਰਹੇ ਹਾਂ ਕਿ ਸਾਰਾ ਦਿਨ ਕੰਮ ਕਰੀਦਾ, ਸਵੇਰੇ ਨੌਂ ਤੋਂ ਅੱਠ ਵਜੇ ਤੋਂ ਲੈ ਕੇ ਰਾਤੀ ਨੌਂ ਦਸ ਵਜੇ ਤੱਕ ਕੰਮ ਕਰ, ਔਰ ਫਿਰ ਵੀ ਅਸੀਂ ਇਨਸਿਕਿਉਰ ਹੋਈਏ ਤਾਂ ਬਹੁਤ ਮੁਸ਼ਕਿਲ ਹੁੰਦੀ ਹੈ।
ਫਗਵਾੜਾ ਸ਼ਹਿਰ ਦੇ ਵਿੱਚ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ, ਜਿਸ ਕਾਰਨ ਕਿ ਹੁਣ ਲੋਕ ਘਬਰਾਉਂਦੇ ਹੋਏ ਨਜ਼ਰ ਆ ਰਹੇ ਨੇ। ਦੱਸਦੇ ਕਿ ਅੱਜ ਦਿਨ ਹੀ ਬੇਖੌਫ ਲੁਟੇਰਿਆਂ ਦੇ ਵੱਲੋਂ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਨਾਲ ਸ਼ਹਿਰ ਵਾਸੀਆਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਾਜ਼ਾ ਮਾਮਲਾ ਫਗਵਾੜਾ ਦੇ ਗੁਰੂ ਹਰਗੋਬਿੰਦ ਨਗਰ ਦਾ ਹੈ, ਜਿੱਥੇ ਸਥਿਤ ਸੇਠੀ ਮੈਡੀਕਲ ਸਟੋਰ ਨੂੰ ਦਿਨ ਦਿਹਾੜੇ ਦੋ ਲੁਟੇਰਿਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਦੁਕਾਨ ਦੇ ਗੱਲੇ ਦੇ ਵਿੱਚ ਪਿਆ ਕੈਸ਼ ਲੈ ਕੇ ਫਰਾਰ ਹੋਏ ਨੇ ਤੇ ਵਾਰਦਾਤ ਦੀ ਜਾਣਕਾਰੀ ਦਿੰਦਿਆਂ ਹਰਿੰਦਰ ਕੌਰ ਸੇਠੀ ਦਾ ਕਹਿਣਾ ਹੈ ਕਿ ਸ਼ਾਮ ਦੇ ਸਮੇਂ ਉਹ ਦੁਕਾਨ ਤੇ ਮੌਜੂਦ ਸੀ, ਚਾਰ ਕੁ ਵਜੇ ਦਾ ਇਹ ਸਮਾਂ ਸੀ ਤੇ ਉਸੇ ਦੌਰਾਨ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਦੁਕਾਨ ਤੇ ਆਉਂਦੇ ਨੇ ਤੇ ਉਹਨਾਂ ਕੋਲੋਂ ਦਵਾਈ ਦੀ ਮੰਗ ਕਰਦੇ ਨੇ। ਜਦੋਂ ਦਵਾਈ ਲੈਣ ਦੇ ਲਈ ਕਾਊਂਟਰ ਤੋਂ ਉੱਠ ਕੇ ਜਾਂਦੀ ਹੈ ਤਾਂ ਉਸੇ ਦੌਰਾਨ ਬੇਖੌਫ ਲੁਟੇਰਿਆਂ ਨੇ ਉਹਨਾਂ ਦੀ ਦੁਕਾਨ ਦਾ ਗੱਲਾ ਖੋਲ ਕੇ ਵਿੱਚ ਪਿਆ ਸਾਰਾ ਕੈਸ਼ ਲੈ ਲਿਆ ਤੇ ਉੱਥੋਂ ਰਫੂ ਚੱਕਰ ਹੋ ਗਏ ਨੇ। ਤੇ ਉਧਰ ਹੀ ਇਸ ਸਾਰੀ ਵਾਰਦਾਤ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ। ਡੀਐਸਪੀ ਫਗਵਾੜਾ ਸਮੇਤ ਪੁਲਿਸ ਪਾਰਟੀ ਪਹੁੰਚਦੀ ਹੈ ਤੇ ਘਟਨਾ ਵਾਲੀ ਸਥਾਨ ਤੇ ਜਾਇਜ਼ਾ ਲੈਂਦਿਆਂ ਹੋਇਆ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜ਼ਿਕਰਯੋਗ ਹੈ ਕਿ ਫਗਵਾੜਾ ਦੇ ਗੁਰੂ ਹਰਗੋਬਿੰਦ ਨਗਰ ਵਿਖੇ ਸਥਿਤ ਇੱਕ ਮੈਡੀਕਲ ਸਟੋਰ ਨੂੰ ਪਹਿਲਾਂ ਵੀ ਬੇਖੌਫ ਲੁਟੇਰਿਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਜਾ ਚੁੱਕਿਆ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਲੋਕਾਂ ਦਾ ਕਾਫੀ ਆਉਣਾ ਜਾਣਾ ਲੱਗਿਆ ਰਹਿੰਦਾ ਹੈ, ਪਰ ਇਸ ਦੇ ਬਾਵਜੂਦ ਇਸ ਇਲਾਕੇ ਦੇ ਵਿੱਚ ਲੁਟੇਰੇ ਕਾਫੀ ਬੇਖੌਫ ਨੇ, ਦਿਨ ਦਿਹਾੜੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਜਿਸ ਕਾਰਨ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ ਤੇ ਲੋਕ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ਇਸ ਵਾਰਦਾਤ ਤੋਂ ਬਾਅਦ ਸਮੂਹ ਦੁਕਾਨਦਾਰਾਂ ਨੇ ਇਕੱਠੇ ਹੋ ਕੇ ਆਪਣੀਆਂ ਦੁਕਾਨਾਂ ਬੰਦ ਕਰਕੇ ਦੁਕਾਨ ਦੇ ਬਾਹਰ ਇਕੱਠੇ ਹੋ ਕੇ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕਰਦਿਆਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਉਧਰ ਸਾਰੀ ਘਟਨਾ ਦੀ ਜਾਂਚ ਕਰ ਰਹੇ ਡੀਐਸਪੀ ਫਗਵਾੜਾ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਲਦ ਹੀ ਵਾਰਦਾਤ ਨੂੰ ਟਰੇਸ ਕਰ ਲਿਆ ਜਾਵੇਗਾ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ, ਦੁ- ਅਹ ਮੇਰੇ ਭਤੀਜੇ ਦੀ ਦੁਕਾਨ ਦਾ ਨਾਮ ਸੇਠੀ ਮੈਡੀਕਲ ਦਾ ਜੀ।
ਹਾਂ, ਕੀ ਮਾਮਲਾ ਕੀ ਜਿਹੜਾ ਸਾਰੇ?
ਇਹ ਦੋ ਮੁੰਡੇ ਆਏ ਆ ਦਵਾਈ ਲੈਣ ਲਈ ਕਾਊਂਟਰ ਤੇ, ਉਹਨਾਂ ਨੇ ਇੱਕ ਟਿਊਬ ਮੰਗੀ ਹੈ।
ਔਰ ਕਾਊਂਟਰ ਤੇ ਬਿਲਕੁਲ ਕੋਲ ਹੀ ਦਵਾਈ ਰੱਖੀ ਹੋਈ ਸੀਗੀ। ਜਿੱਦਾਂ ਹੀ ਮੇਰੀ ਸਿਸਟਰ ਦਵਾਈ ਲੈਣ ਲਈ, ਭਤੀਜਾ ਘਰ ਰੋਟੀ ਖਾਣ ਗਿਆ ਸੀ, ਜਿੱਦਾਂ ਹੀ ਉਹਨੇ ਘੁੰਮ ਕੇ ਦਵਾਈ ਦੇ ਅ, ਦ- ਚੱਕਣ ਗਈ ਆ, ਜਿੱਦਾਂ ਹੀ ਟਿਊਬ ਕੱਢੀ ਆ, ਬਿਲਕੁਲ ਕਾਊਂਟਰ ਦੇ ਕੋਲ ਹੀ ਟਿਊਬ ਸੀ, ਜਿੱਦਾਂ ਹੀ ਟਿਊਬ ਕੱਢ ਕੇ ਉਹ ਪਿੱਛੇ ਮੁੜੀ ਆ, ਉਹਨਾਂ ਨੇ ਕਾਊਂਟਰ ਦੇ ਉੱਪਰੋਂ ਹੀ ਉਲਟ ਕੇ ਗੱਲਾ ਖੋਲ ਕੇ ਸਾਰੇ ਵਿੱਚੋਂ ਸਾਰੇ ਪੈਸੇ ਕੱਢ ਕੇ ਲੈ ਗਏ।
ਕਿੰਨੀ ਕੁ ਪੇਮੈਂਟ ਸੀ ਆਈਡੀਆ?
ਹਜੇ ਕੋਈ ਅੰਦਾਜ਼ਾ ਨਹੀਂ ਜੀ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਲੜਕਿਆਂ ਦੇ ਲੜਕਿਆਂ ਦੇ ਮੂੰਹ ਜਿਹੜੇ ਸੀਗੇ ਉਹ ਨੰਗੇ ਹੀ ਮੂੰਹ ਸੀਗੇ, ਕਾਲੀ ਚਿੱਟੀ ਟੀ-ਸ਼ਰਟ ਪਾਈ ਸੀ, ਬਾਈਕ ਤੇ ਸੀਗੇ।
ਪੁਲਿਸ ਕਿੰਨੇ ਵਿਅਕਤੀ ਸੀਗੇ ਜੀ?
ਦੋ ਮੁੰਡੇ ਸੀਗੇ ਜੀ।
ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਨੂੰ ਜਾਣਕਾਰੀ ਦੇਤੀ ਹੈ।
ਪੁਲਿਸ ਆਈ ਸੀ ਮੌਕੇ 'ਤੇ ਮੈਡਮ?
ਹਜੇ ਪੁਲਿਸ ਆਈ ਹੈ ਜੀ, ਹੋਣਾ ਤਾਂ ਕੁਝ ਵੀ ਨਹੀਂ ਹੈ ਨਾ ਕਦੀ ਅ, ਪਹਿਲਾਂ ਜਿਹੜੀਆਂ ਦੁਕਾਨਾਂ ਲੁੱਟ ਹੋਈਆਂ ਨਾ ਉਹਨਾਂ ਦਾ ਕਦੀ ਹੋਇਆ ਕੁਝ, ਨਾ ਇਹਨਾਂ ਦਾ ਹੋਣਾ।
ਕੋਈ ਸੀਸੀਟੀ ਕੈਮਰੇ 'ਚ ਆਏ ਹੋਣ ਬੰਦੇ?
ਲਾਈਟ ਗਈ ਹੋਈ ਸੀਗੀ ਜੀ ਉਦੋਂ।
ਸਰ, ਇੱਕ ਹਰਗੋਬਿੰਦ ਨਗਰ 'ਚ ਆਏ ਆ, ਕੀ ਮਾਮਲਾ ਕੀ ਹੈ ਸਾਰਾ?
ਸਾਡੇ ਇੱਕ ਕੈਮਿਸਟ ਭਰਾ ਦੇ ਨਾਲ ਅੱਜ ਬਹੁਤ ਮੰਦਭਾਗੀ ਘਟਨਾ ਹੋਈ ਹੈ। ਉਹਨਾਂ ਦੀ ਅ, ਦੁਪਹਿਰ ਦੇ ਵਿੱਚ, ਸਿਖਰ ਦੁਪਹਿਰ ਦੇ ਵਿੱਚ ਉਹਨਾਂ ਦੇ ਨਾਲ ਚੋਰੀ ਦੀ ਘਟਨਾ ਹੋਈ ਹੈ। ਇੱਕ ਦੋ ਲੜਕੇ ਆਏ, ਸਮਾਨ ਅ, ਲੈਣ ਦੇ ਇਵਜ਼ ਦੇ ਵਿੱਚ ਉਹਨਾਂ ਦੇ ਕੈਸ਼ ਬੁੱਕ ਚੋਂ ਪੈਸੇ ਕੱਢ ਕੇ ਲੈ ਗਏ। ਇਸ ਘਟਨਾ ਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ। ਸਾਡੀ ਜਿਹੜੀ ਸਾਨੂੰ ਸਿਕਿਉਰਿਟੀ ਹੈ ਦੇਖ ਹੀ ਨਹੀਂ ਰਹੀ। ਪਿਛਲੇ ਦਿਨਾਂ ਦੇ ਵਿੱਚ ਵੀ ਸਾਡੇ ਸਾਡੇ ਕੈਮਿਸਟ ਭਰਾ ਨਾਲ ਇੱਕ ਘਟਨਾ ਕ- ਵਾਪਰੀ ਸੀ, ਜਿਹਦੇ ਵਿੱਚ ਤਾਂ ਉਹਨਾਂ ਨੂੰ ਅੰਦਰ ਆ ਕੇ ਲੁੱਟ ਕੇ ਲੈ ਗਏ। ਉਹ ਰਾਤ ਦਾ ਟਾਈਮ ਸੀ, ਪੋਸੀਬਿਲਿਟੀ ਸੀ, ਲੇਕਿਨ ਦਿਨ ਦੇ ਵੇਲੇ ਚਾਰ ਵਜੇ ਇੱਦਾਂ ਦਾ ਘਟਨਾ ਹੋਣਾ ਬੜਾ ਮੰਦਭਾਗਾ ਲੱਗਦਾ, ਬਹੁਤ ਦੁੱਖ ਹੋਇਆ ਹੈ ਔਰ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਸ ਬਾਰੇ ਕੁਝ ਸੋਚਿਆ ਜਾਵੇ।
ਕਿਸ ਰੋਡ ਦੇ ਉੱਪਰ ਦੁਕਾਨ ਆ, ਕਿਸ ਨਾਂ ਦੇ ਉੱਪਰ ਹੈ ਇਹ?
ਇਹ ਦੁਕਾਨ ਸੇਠੀ ਮੈਡੀਕਲ ਹਰਗੋ ਹਰਗੋਬਿੰਦ ਨਗਰ ਮਾਰਕੀਟ ਦੇ ਵਿੱਚ ਹੈ। ਮੇਨ ਮਾਰਕੀਟ ਹੈ, ਚਲਦੀ ਮਾਰਕੀਟ ਹੈ, ਮੇਨ ਮਾਰਕੀਟ ਹੈ, ਉੱਥੇ ਹੀ ਸਿਕਿਉਰਿਟੀ ਨਹੀਂ ਹੈ। ਬਾਕੀ ਜਗ੍ਹਾ ਦਾ ਤੁਸੀਂ ਖੁਦ ਸੋਚ ਸਕਦੇ ਹੋ ਕਿੰਨੀ ਕੁ ਸਿਕਿਉਰਿਟੀ ਹੋ ਸਕਦੀ ਹੈ।
ਸਰ, ਕੋਈ ਵਿਅਕਤੀ, ਕਿੰਨੇ ਵਿਅਕਤੀ ਆਏ ਸੀਗੇ ਮੋਟਰਸਾਈਕਲ 'ਤੇ?
ਦੋ ਵਿਅਕਤੀ ਆਏ ਸੀ, ਦੋ ਵਿੱਚੋਂ ਇੱਕ ਜੀ।
ਕੋਈ ਕੈਮਰਿਆਂ ਦੇ ਵਿੱਚ ਆਏ ਸਰ? ਕੋਈ ਕੈਮਰਿਆਂ ਦੇ ਵਿੱਚ ਆਏ?
ਲਾਈਟ ਨਾ ਹੋਣ ਦੇ ਕਰਕੇ ਕੈਮਰੇ ਵਰਕਿੰਗ ਨਹੀਂ ਸੀ, ਜਿਹਦੇ ਕਰਕੇ ਉਹਨਾਂ ਦਾ ਨਹੀਂ ਅ, ਕੈਮਰੇ ਨਹੀਂ ਚੱਲ ਰਹੇ ਸੀ।
ਸਰ, ਪ- ਪੁਲਿਸ ਮੁਲਾਜ਼ਮਾਂ ਨਾਲ ਕੀਤੀ?
ਪੁਲਿਸ ਮੁਲਾ- ਮੁਲਾਜ਼ਮਾਂ ਨੂੰ ਕਹਿ ਦਿੱਤਾ ਗਿਆ, ਉਹ ਆਏ ਵੀ ਹੈ, ਆਪਣੇ ਵੱਲੋਂ ਇਨਕੁਆਇਰੀ ਕਰ ਵੀ ਰਹੇ, ਆਪਣੇ ਵੱਲੋਂ ਤਫਤੀਸ਼ ਕਰ ਰਹੇ ਆ।
ਸਰ, ਕੀ ਮੰਗ ਰੱਖਦੇ ਆ ਜਿਹੜੇ ਪ੍ਰਸ਼ਾਸਨ ਕੋਲ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰ ਕਰ- ਕਰ ਰਹੇ ਹਾਂ ਇਹ ਘਟਨਾ ਸਾਡੇ ਨਾਲ ਦੁਬਾਰਤੀ ਨਾ ਹੋਵੇ, ਕਿਉਂਕਿ ਦੋ ਤਿੰਨ ਵਾਰੀ ਪਹਿਲਾਂ ਵੀ ਹੋ ਚੁੱਕੀ ਹੈ। ਅਸੀਂ ਆਪਣੇ ਆਪ ਨੂੰ ਬੜਾ ਇਨਸਿਕਿਉਰ ਫੀਲ ਕਰ ਰਹੇ ਹਾਂ ਕਿ ਸਾਰਾ ਦਿਨ ਕੰਮ ਕਰੀਦਾ, ਸਵੇਰੇ ਨੌ ਤੋਂ ਅੱਠ ਵਜੇ ਤੋਂ ਲੈ ਕੇ ਰਾਤੀ ਨੌ ਦਸ ਵਜੇ ਤੱਕ ਕੰਮ ਕੀਤਾ ਔਰ ਫਿਰ ਵੀ ਅਸੀਂ ਇਨਸਿਕਿਉਰ ਹੋਈਏ ਤਾਂ ਬਹੁਤ ਮੁਸ਼ਕਿਲ ਹੁੰਦੀ ਹੈ।
ਮਾਮਲਾ ਕੀ ਇੱਕ ਜਿਹੜਾ ਹਰਗੋਬਿੰਦ ਨਗਰ ਵਿੱਚ ਸੇਠੀ ਮੈਡੀਕਲ ਦੇ ਚੋਰੀ ਹੋਈ ਹੈ?
ਅੱਜ ਕਰੀਬਨ ਚਾਰ ਵਜੇ ਅ, ਮੈਨੂੰ ਆਪਣੇ ਇਹਦੋਂ ਕੈਮਿਸਟ ਸਟੋਰ ਹੈਗਾ ਇੱਕ ਸੇਠੀ ਮੈਡੀਕੋਸ, ਜਿੱਥੇ ਤੋਂ ਉਹਨਾਂ ਨੇ ਅਲੈਜ ਕੀਤਾ ਵੀ ਅ, ਕੋਈ ਦੋ ਬੰਦੇ ਆਏ ਸੀਗੇ ਅਤੇ ਉਹਨਾਂ ਨੇ ਉਹਨਾਂ ਦੇ ਗੱਲੇ 'ਚੋਂ ਅ, ਪੈਸੇ ਕੱਢ ਕੇ ਅਤੇ ਉੱਥੋਂ ਫਰਾਰ ਹੋ ਗਏ। ਅਤੇ ਇਸ ਬਾਰੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਪੁਲਿਸ ਫੋਰਸ ਜਿਹੜੀ ਹੈ ਤੁਰੰਤ ਮੌਕੇ 'ਤੇ ਪਹੁੰਚੀ ਹੈ ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਆਪਣੀ ਉੱਥੇ ਤਫਤੀਸ਼ ਮੌਕੇ 'ਤੇ ਸ਼ੁਰੂ ਕੀਤੀ ਹੈ। ਅਤੇ ਅਜੇ ਤੱਕ ਜਿਹੜਾ ਹੈਗਾ ਕਿ ਜਿਨ੍ਹਾਂ ਦੇ ਦੁਕਾਨ 'ਤੇ ਚੋਰੀ ਹੋਈ ਹੈ, ਉਹਨਾਂ ਵੱਲੋਂ ਅਜੇ ਤੱਕ ਕੋਈ ਨੁਕਸਾਨ ਬਾਰੇ ਦੱਸਿਆ ਨਹੀਂ ਗਿਆ ਅਤੇ ਫਿਰ ਨਾ ਅਤੇ ਉਹਨਾਂ ਦੇ ਜਿਹੜੇ ਕੈਮਰੇ ਵੀ ਨੇ, ਉਹ ਵੀ ਉਹਨਾਂ ਦੇ ਕਹਿਣ ਮੁਤਾਬਕ ਵੀ ਲਾਈਟ ਜਾਣ ਕਰਕੇ ਬੰਦ ਸੀਗੇ। ਹੁਣ ਅਸੀਂ ਹੋਰ ਥਾਵਾਂ ਤੋਂ ਜਿਹੜੀ ਸੀਸੀਟੀਵੀ ਫੁਟੇਜ ਕਢਾ ਰਹੇ ਹਾਂ ਤੇ ਬਹੁਤ ਜਲਦ ਇਸ ਜਿਹੜੀ ਹੈ ਵਾਰਦਾਤ ਨੂੰ ਟਰੇਸ ਕੀਤਾ ਜਾਊ।